ਪਹਿਲਾਂ ਵੀ ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਗਈਆਂ, ਸਭ ਤੋਂ ਨਿਕੰਮੀ ਸਰਕਾਰ ਮਾਨ ਸਰਕਾਰ ਸਾਬਤ ਹੋਈ ਏ। ਸਰਕਾਰ ਵੀਰੋ, ਕਹਿਣਾ ਕੁਛ ਕਰਨਾ ਕੁਛ, ਹਰ ਇੱਕ ਲਾਰਾ ਲੱਪਾ। ਸਰਕਾਰ ਨੇ ਟਾਈਮ ਟਾਈਮ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦਾ ਵਾਅਦਾ ਕੀਤਾ ਸੀ, ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਕਿਸਾਨ ਤੇ ਮਜ਼ਦੂਰਾਂ ਨੂੰ ਇਹਨਾਂ ਨੇ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ। ਸਾਥੀਓ, ਮਹਿੰਗਾਈ ਦੀ ਗੱਲ ਕਰੀਏ ਵੱਧ ਚੁੱਕੀ ਏ, ਬੇਰੁਜ਼ਗਾਰੀ ਵੱਧ ਚੁੱਕੀ ਏ, ਨਸ਼ੇ ਦਾ ਗੱਲ ਕਰੀਏ, ਨਸ਼ੇ ਤੇ ਸਰਕਾਰ ਕਾਮ ਰੋਕਣ ਵਿੱਚ ਕਾਮਯਾਬ ਨਹੀਂ ਹੋ ਸਕੀ। ਕਿਹੜਾ ਕਾ ਵੇਖੋ, ਜਿਹੜਾ ਪੱਖ ਲੈ ਲਓ, ਕਿਸੇ ਪਾਸੇ ਵੀ ਝਾਤੀ ਮਾਰ ਲਓ, ਹਰ ਫਰੰਟ ਤੇ ਇਹ ਸਰਕਾਰ ਫੇਲ ਹੋਈ ਹੈ। ਉਸ ਤੋਂ ਗੱਲ ਕਰੀਏ ਮਨਪ੍ਰੀਤ ਬਾਦਲ, ਮਨਪ੍ਰੀਤ ਬਾਦਲ ਨੇ ਪਹਿਲਾਂ ਹੀ ਦਸ ਸਾਲ ਜਿਹੜਾ ਉਹ ਖਜ਼ਾਨਾ ਮੰਤਰੀ ਰਹਿ ਚੁੱਕੇ ਨੇ। ਵੀਰੋ, ਇਹਦਾ ਪੀਪਾ, ਇਹਨੇ ਬਜਟ ਦਾ ਪੀਪਾ ਖਾਲੀ ਰੱਖਿਆ ਹੈ। ਜਿੰਨਾ ਚਿਰ ਵੀ ਸਰਕਾਰ ਦੇ ਵਿੱਚ ਰਿਹਾ ਹੈ, ਇਹਨੇ ਕਿਸੇ ਵੀ ਮੁਲਾਜ਼ਮ ਨੂੰ, ਕਿਸੇ ਵੀ ਪੈਨਸ਼ਨਰ ਨੂੰ ਇਹਨੇ ਮੰਗ ਪੂਰੀ ਕਰਨ ਤੋਂ ਇਨਕਾਰ ਹੀ ਕੀਤੀ ਰੱਖਿਆ ਹੈ। ਇਹਦਾ ਪੀਪਾ, ਇਹਨੇ ਬਜਟ ਦਾ ਪੀਪਾ, ਖਜ਼ਾਨੇ ਦਾ ਪੀਪਾ ਖਾਲੀ ਹੀ ਰੱਖਿਆ ਹੈ। ਤੇ ਅਸੀਂ ਸੂਝਵਾਨ ਵੋਟਰਾਂ ਨੂੰ ਇੱਥੇ ਬੇਨਤੀ ਕਰਦੇ ਹਾਂ ਕਿ ਆਪਾਂ ਇਹਦਾ ਜਿਹੜਾ ਹੁਣ ਪੀਪਾ ਹੈ, ਵੋਟਾਂ ਦਾ ਪੀਪਾ ਖਾਲੀ ਰੱਖਣਾ ਹੈ, ਇਹਨੂੰ ਦੱਸਣਾ ਹੈ, ਇਹਦੇ ਮੂੰਹ ਤੇ ਚਪੇੜ ਮਾਰਨੀ ਹੈ ਵੀ ਕਿਵੇਂ ਵੀਰਾਂ ਨਾਲ, ਸਾਥੀਆਂ, ਮੁਲਾਜ਼ਮਾਂ ਨਾਲ, ਪੈਨਸ਼ਨਾਂ ਨਾਲ ਇਹੋ ਜਿਹਾ ਸਲੂਕ ਕਰੀਦਾ। ਆਪਾਂ ਸਾਥੀਓ, ਸੂਝਵਾਨ ਵੋਟਰੋ, ਕੋਸ਼ਿਸ਼ ਕਰੋ ਇਹਨਾਂ ਨੂੰ ਆਪਾਂ ਮਾਨ ਸਰਕਾਰ ਦੇ ਖਿਲਾਫ ਕੋਈ ਵੀ ਵੋਟਰ ਵੋਟ ਨਾ ਪਾਵੇ।
ਨਾਲ ਹੀ ਅਗਲਾ ਪੜਾਅ।
ਵਧੀਆ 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 ਰਹੋਗੇ।
ਆਪਾਂ ਮਨਪ੍ਰੀਤ ਬਾਦਲ ਨੂੰ ਵੀ ਇੱਥੋਂ ਜਿਵੇਂ ਆਇਆ ਖਾਲੀ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਨੂੰ ਮੰਡੀਆਂ 'ਚ ਰੋਲਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟਾਂ ਦੀ ਦਲਾਲ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟਾਂ ਦੀ ਦਲਾਲ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।